ਲੋ ਜੀ ਮਿੱਤਰੋ, ਤੁਹਾਡੇ ਵਾਸਤੇ ਤੋਹਫਾ ਲੈ ਕੇ ਆਏ ਆ। ਸਰਦੀਆਂ ਦੇ ਦਿਨ ਆ ਤੇ ਮੋਟੇ ਕੱਪੜੇ ਦੀ ਜ਼ਰੂਰਤ ਆਪਾਂ ਨੂੰ ਪੈਂਦੀ ਆ, ਠੀਕ ਆ। ਆਪਾਂ ਲੈ ਕੇ ਆਏ ਸ਼ਾਪ ਤੇ ਬਹੁਤ ਹੀ ਵਾਜਬ ਰੇਟ ਤੇ ਕੱਪੜਾ, ਹਰੇਕ ਬੰਦਾ ਲੈ ਸਕਦਾ ਤੇ ਬਹੁਤ ਸੋਹਣਾ ਕੁਆਲਿਟੀ ਦਾ ਕੱਪੜਾ ਆ। ਦਿਖਾਈ, ਏਜੀ ਸਟਾਈਲ ਸਟੋਰ ਆ ਵੀਰੇ। ਇਹਦੀ ਲੋਕੇਸ਼ਨ ਪਤਾ ਕੀ? ਤਾਂ ਬੱਸ ਸਟੈਂਡ ਤੋਂ ਨੇ ਇਧਰੋਂ ਕੋਮਲ, ਫੇਰ ਤਾਂ ਇਹ ਹੈਗੀ ਹੈ ਬੱਸ ਸਟੈਂਡ ਤੋਂ ਆ ਕੇ ਮੰਨ ਕੇ ਚਲੋ ਵੀ ਅੱਧਾ ਕਿਲੋਮੀਟਰ ਵਾਂਗੂ ਆ। ਤੇ ਇੱਧਰ ਹੈਗਾ ਜਿਹੜਾ ਪੈਂਦਾ ਪੁਰਾਣੀ ਚੁੰਗੀ, ਉਹਦੇ ਉਦੋਂ ਸੱਜੇ ਆਉਂਦੇ, ਮੰਨ ਕੇ ਚੱਲ ਬੱਸ ਸਟੈਂਡ ਵਾਲੀ ਸਾਈਡ ਹਨਾ, ਤੇ ਸੱਜੇ ਪਾਸੇ ਆ, ਤੇ ਬੱਸ ਸਟੈਂਡ ਵਾਲੇ ਪਾਸੋਂ ਖੱਬੇ ਪਾਸੇ ਆ। ਬਾਈ ਹੁਣਾਂ ਨਾਲ ਗੱਲਬਾਤ ਕਰਾਉਣੇ ਆ ਜੀ। ਆਜੋ ਵੀ ਆਪਾਂ ਦੁਕਾਨ 'ਚ ਲੈ ਕੇ ਚੱਲਦੇ ਆ, ਬਾਈ ਹੁਣਾਂ ਨਾਲ ਮਿਲਦੇ ਆ। ਬੱਲੇ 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 ਬਾਈ, ਮੇਲਾ ਲੱਗਾ ਪਿਆ, ਰੌਣਕਾਂ ਲੱਗੀਆਂ ਪਿਆ। ਛੋਟੀ ਜਿਹੀ ਦੁਕਾਨ ਆ, ਦੇਖ ਕਸਟਮਰ ਤੇ ਕਸਟਮਰ ਬਹੁਤ। ਬਾਈ ਗੱਲਬਾਤ ਹੈਗੀ ਆ ਬਾਈ, ਮਾੜੀ ਮੋਟੀ ਚੀਜ਼ ਨਹੀਂ ਆ। ਦੇਖੋ ਚੀਜ਼ਾਂ ਹਨਾ, ਤਾਂ ਹੀ ਕਸਟਮਰ ਆ। ਤੇ ਆਪਾਂ ਗੱਲਬਾਤ ਕਰਦੇ ਆ ਕਸਟਮਰ ਨਾਲ। ਅੰਕਲ ਜੀ, ਤੁਸੀਂ ਅੱਗੇ ਵੀ ਆਉਂਦੇ ਹੋ?
ਹਾਂਜੀ ਹਾਂਜੀ, ਰੈਗੂਲਰ ਆਉਂਦੇ ਆ ਜੀ।
ਤੇ ਕਿਵੇਂ ਆ ਕੱਪੜਾ ਇਹਨਾਂ ਦਾ ਜੀ?
ਬਹੁਤ ਬਲੂ ਗੱਲ ਆ, ਬਹੁਤ ਹੰਢਣਸਾਰ ਆ ਜੀ।
ਖਰਾਬ ਖਰੂਬ ਤਾਂ ਨਹੀਂ ਹੁੰਦਾ, ਸ਼ਰੰਕ ਸ਼ਰੰਕ ਕੁਛ ਹੋਰ?
ਨਾ ਨਾ ਨਾ, ਨਹੀਂ ਬਾਈ, ਇਹਨਾਂ ਦੇ ਰੇਟ ਵੀ ਬੜੇ ਜੈਨੂਅਨ ਜਿਹੇ ਆ।
ਠੀਕ ਹੈ ਜੀ।
ਹਾਂ, ਨਾਰਮਲੀ ਅਸੀਂ ਲੈ ਕੇ ਜਾਂਦੇ ਇੱਥੋਂ।
ਹਾਂਜੀ ਬਾਈ, ਫਿਰ ਤੁਸੀਂ ਵੀ ਇੱਥੇ ਆਉਂਦੇ ਹੋ?
ਹਾਂਜੀ ਬਈ, ਰੈਗੂਲਰ ਕਸਟਮਰ ਇਹਨਾਂ ਦੇ।
ਅੱਛਾ, ਰੈਗੂਲਰ ਕਸਟਮਰ ਹੋ। ਤੇ moga ਐਡਾ ਸ਼ਹਿਰ ਆ ਬਾਈ, ਤੁਸੀਂ ਇੱਥੇ ਕਾਹਤੋਂ ਆਉਂਦੇ ਹੋ?
ਇਹਨਾਂ ਦੀ ਵੈਰਾਈਟੀ ਜ਼ਿਆਦਾ ਵਧੀਆ ਲੱਗਦੀ।
ਅੱਛਾ, ਵੈਰਾਈਟੀ ਵਧੀਆ ਲੱਗਦੀ ਹੈ। ਤੇ ਕੱਪੜਾ ਕੁੱਪੜਾ ਕਿਵੇਂ, ਖਰਾਬ ਤਾਂ ਨਹੀਂ ਹੁੰਦਾ?
ਇਹਨਾਂ ਦੇ ਬਹੁਤ ਬਹੁਤ ਵਧੀਆ।
ਆਪਾਂ ਦਰਸ਼ਕਾਂ ਨੂੰ ਸਹੀ ਦੱਸਣਾ।
ਹਾਂ, ਵਧੀਆ ਬਈ, ਬਹੁਤ ਵਧੀਆ।
ਹਾਂ, ਤਾਂ ਆਹੀ ਚੀਜ਼ ਦੱਸ ਯਾਰ, ਕਿੱਥੋਂ ਲਿਆਏ ਇੰਨੀ ਸੋਹਣੀ?
ਇਹ ਵੀਰੇ ਸ਼ੈਕਟ ਆ।
ਸ਼ੈਕਟ ਬੜੀ ਸੋਹਣੀ ਆ ਯਾਰ।
ਹਾਂਜੀ, ਇਹਨੂੰ ਸ਼ਰਟ ਕਹਿ ਦਿੰਦੇ ਕਈ, ਪਰ ਹੈ ਇਹ ਸ਼ੈਕਟ ਆ।
ਬਾਈ ਲਿਆਇਆ ਕਿੱਥੋਂ ਆ ਯਾਰ? ਬਹੁਤ
ਇਹ ਬਈ ਅਸੀਂ ਮਾਲ ਵਧੀਆ ਲਿਆਉਣੇ ਆ ਚੁਣ ਚੁਣ ਕੇ, ਕੁਆਲਿਟੀ ਦਾ ਮਾਲ ਹੁੰਦਾ ਇਹ, ਨੇੜੇ ਤੇੜੇ ਆਪਾਂ ਨੂੰ ਮਿਲਦਾ ਨਹੀਂ ਕਿਤੇ।
ਕੁਆਲਿਟੀ ਦਾ। ਠੀਕ ਆ ਬਾਈ। ਚੀਜ਼ਾਂ ਆਪਾਂ ਫੇਰ ਦੇਖਣੀਆਂ ਤੁਹਾਡੀਆਂ, ਚੀਜ਼ਾਂ ਫੇਰ ਦੇਖਣੀਆਂ।
ਚੀਜ਼ਾਂ ਪੂਰੀਆਂ ਵਧੀਆ ਵਾ।
ਪਹਿਲਾਂ ਕਸਟਮਰ ਨੂੰ ਇਹ ਦੱਸ ਵੀ ਤੇਰੀ ਕੋਈ ਗਾਰੰਟੀ ਗਰੰਟੀ ਹੈ ਇਹਦੀ?
ਗਾਰੰਟੀ ਵੀਰੇ ਰੰਗ ਦੀ, ਕੱਪੜਾ ਫੇਡ ਹੋ ਜੇ, ਸ਼ਰੈਂਕ ਹੋ ਜੇ, ਆਪਣੀ ਫੁੱਲ ਗਾਰੰਟੀ, ਜਦੋਂ ਮਰਜ਼ੀ ਮੋੜ ਜੀ।
ਹਾਂ, ਫੁੱਲ ਗਾਰੰਟੀ ਹੈ ਬਾਈ। ਇੱਕ ਗੱਲ ਹੋਰ ਸੁਣ ਲਾ, ਬਾਅਦ ਦੇ ਵਿੱਚ ਤੁਸੀਂ ਪੂਛ ਨਹੀਂ ਫੜਾਉਂਦੇ ਹੁੰਦੇ ਹੈ।
ਨਾ ਨਾ ਨਾ, ਜਦੋਂ ਤੂੰ ਗੇਟ 'ਚੋਂ ਆ ਗਿਆ ਵੀ ਆ ਮੈਨੂੰ ਨਹੀਂ ਆ ਖਰਾਬ ਹੋ ਗਿਆ, ਸ਼ਰੈਂਕ ਹੋ ਗਿਆ, ਉਹਦੀ ਇੱਥੇ ਸੱਟ ਜੀ ਤੇ ਆਪਦਾ ਹੋਰ ਲੈ ਜੀ।
ਹਾਂ ਹਾਂ, ਬਸ ਠੀਕ ਆ, ਠੀਕ ਆ। ਤੇ ਕੱਪੜੇ ਸਾਰੇ ਦੀ ਗਾਰੰਟੀ ਟੋਟਲ ਦੀ?
ਕੱਪੜੇ ਸਾਰੇ ਸਾਰੇ ਦੀ, ਜਿੰਨਾ ਕੱਪੜਾ ਪਿਆ ਸਾਰੇ ਦੀ ਗਾਰੰਟੀ ਹੋਊ, ਟੋਟਲ ਗਾਰੰਟੀ ਹੋਊ।
ਟੋਟਲ ਗਾਰੰਟੀ ਆ। ਠੀਕ,
ਹਾਂ ਵੀਰੇ, ਸਾਰੀ ਫਸਟ ਕਾਪੀ ਆ, ਫਸਟ ਟੋਟਲ ਫਸਟ ਕਾਪੀ ਜਿੰਨੀ ਵੀ ਲੱਗੀ ਆ, ਪਰ ਪੂਰੀ ਵਧੀਆ ਵਾ।
ਟੋਟਲ ਫਸਟ ਕਾਪੀ ਆ। ਠੀਕ ਹੈ। ਪਹਿਲਾਂ ਤਾਂ ਇਹਦਾ ਰੇਟ ਦੱਸ ਬਾਈ ਯਾਰ, ਬਹੁਤ ਸੋਹਣੀ ਚੀਜ਼ ਹੈ।
ਰੇਟ ਵੀਰੇ ਇਹਦਾ ਸਾਢੇ ਬਾਰਾਂ ਸੌ ਰੁਪਈਆ ਵਾ।
ਸਾਢੇ ਬਾਰਾਂ ਸੌ।
ਹਾਂਜੀ,
ਯਾਰ ਰੇਟ ਤੇਰਾ ਬਹੁਤ ਸਹੀ ਆ ਬਾਈ ਯਾਰ, ਹੈ ਗਾਰੰਟੀ ਫੁੱਲ ਆ।
ਦੇਖੋ ਗਾਰੰਟੀ ਫੁੱਲ ਆ ਵੀਰੇ।
ਠੀਕ ਆ।
ਹਾਂ,
ਅੱਛਾ, ਸਟੇਟ ਫਿੱਟ ਆ।
ਸਟੇਟ ਫਿੱਟ ਆ ਵੀਰੇ।
ਤੇ ਹੋਰ ਵੀ ਆ?
ਆ ਵੀਰੇ ਵਾਧੂਗਾ
ਹੱਥ ਤੇ ਚਲਾ। ਅੱਛਾ ਅੱਛਾ, ਆਹ ਬੂਟ ਕੱਟ ਆ ਹਨਾ।
ਬਾ ਬੂਟ ਕੱਟ ਆ ਗਈ ਵੀਰੇ, ਪੂਰੇ ਸਟਿਚੇਬਲ ਆ, ਪੂਰੀ ਸਟਿਚੇਬਲ, ਪੂਰਾ ਪੂਰਾ ਪੂਰਾ।
ਠੀਕ ਆ, ਸਟਿਚ ਪੂਰਾ ਫੁੱਲ ਹਨਾ। ਠੀਕ ਆ ਠੀਕ ਆ, ਬਹੁਤ ਸੋਹਣਾ।
ਆ ਵੀਰੇ ਬਲੈਕ ਚ ਆ ਗਈ ਆ, ਇਹ ਵੀ ਫਸਟ ਦੀ ਹੈ, ਇਹ ਵੀ ਫਸਟ ਕਾਪੀ ਆ।
ਅੱਛਾ ਅੱਛਾ, ਓਕੇ ਓਕੇ ਓਕੇ,
ਇਹ ਵੀ ਵੀਰੇ ਪੂਰੀ ਸਟਿਚੇਬਲ ਆ।
ਠੀਕ ਆ ਠੀਕ ਆ। ਇਹ ਠੀਕ ਆ।
ਵੀਰੇ ਕੋਟਰੇਜ ਦੀਆਂ ਪੈਂਟਾਂ ਨੇ।
ਕੋਟ ਰੇ ਦੀ ਵੀ ਕਈ ਬੰਦੇ ਸ਼ੌਕੀਨ ਹੁੰਦੇ ਆ।
ਹਾਂਜੀ, ਕਈ ਸ਼ਕੀਨ ਹੁੰਦੇ ਇਹ ਚ ਵੀਰੇ, ਕਲਰ ਤਿੰਨ ਆ, ਇਹ ਬਲੈਕ ਆ ਤੇ ਤਿੰਨ ਕਲਰ ਇਹਦੇ ਵਿੱਚ ਵੀਰੇ।
ਕਲਰ ਕਿਹੜੇ ਚ? ਤਿੰਨ ਬਲੈਕ ਇੱਕ ਆ ਹਨਾ। ਠੀਕ ਆ ਠੀਕ ਆ। ਹੋਰ ਬਾਈ ਪਹਿਲਾਂ
ਆ ਵੀਰੇ ਆਪਣੇ ਦੂਜੀਆਂ ਆ ਗਈਆਂ ਵਾ,
ਠੀਕ ਆ,
ਜੋਗਰ ਆ ਗਏ।
ਇਹ ਜੋਗਰ ਆ, ਮਤਲਬ ਕੁਆਲਿਟੀ ਸਾਰੀ ਆ ਤੁਹਾਡੇ ਕੋਲੇ, ਵੀ ਕਸਟਮਰ ਮੁੜਦਾ ਨਹੀਂ।
ਹਾਂਜੀ, ਕੁਆਲਿਟੀ ਸਾਰੀ ਹੈ ਵੀਰੇ, ਆਹ ਕਸਟਮਰ ਮੁੜਦਾ ਨਹੀਂ ਵੀਰੇ।
ਅੱਛਾ, ਲੋਰਾ ਇਹ ਚ ਕਲਰ ਬਹੁਤ ਆ।
ਹਾਂਜੀ, ਆਹ ਕਲਰ ਬਹੁਤ ਆ ਵੀਰੇ ਇਹ 'ਚ। ਆਹ ਦੇ ਆਹ ਨਾਈਕੀ ਦੀ ਫਸਟ ਕਾਪੀਆਂ ਵਾ।
ਅੱਛਾ, ਸਟੇਟ ਆ, ਬੂਟ ਕੱਟ ਵੀ ਆ ਲੋਰਾ। ਅੱਛਾ, ਲੋਰਾ ਸੋਹਣੀਆਂ ਤੇਰੀਆਂ ਹਨਾ।
ਹਾਂਜੀ, ਆਹ ਆ ਗਈਆਂ ਆਪਣੇ ਕੋਲੇ ਐਡੀਡਾਸ, ਪੂਰਾ ਵਧੀਆ।
ਐਡੀਡਾਸ ਟੋਟਲ ਫਸਟ ਕਾਪੀ ਆ।
ਹਾਂ, ਟੋਟਲ ਫਸਟ ਕਾਪੀ ਪੂਰੀ ਵਧੀਆ ਬਣਾਈ ਹੋਈ।
ਇਹਨਾਂ ਦਾ ਵੀ ਸ਼ਰੈਂਕ ਤਾਂ ਨਹੀਂ ਹੁੰਦਾ, ਰੰਗ ਰੁੰਗ ਫੇਡ ਤਾਂ ਨਹੀਂ ਹੁੰਦਾ?
ਨਾ ਨਾ, ਕੁਛ ਨਹੀਂ ਹੁੰਦਾ। ਨਾ ਨਾ, ਆਹ ਵੇਖ ਲਓ, ਆਹ ਐਲ ਵੀ ਦੀ, ਆਹ ਦੇਖੋ ਪੂਰਾ ਪਰਫੈਕਟ ਹੋਇਆ।
ਠੀਕ ਆ, ਓਕੇ ਓਕੇ ਓਕੇ। ਪਰਫੈਕਟ।
ਇਹ ਵੀ ਵੀਰੇ ਫਸਟ ਕਾਪੀ ਆ।
ਉਹ ਕਸਟਮਰ ਨਾਲ ਵੀ ਗੱਲ ਕਰਦੇ ਆ। ਬਾਈ, ਤੁਸੀਂ ਕਦੋਂ ਕਦੇ ਆਉਂਦੇ ਇੱਥੇ?
ਬਾਈ ਮੈਨੂੰ ਹੋ ਗਿਆ ਦੋ ਤਿੰਨ ਮਹੀਨੇ, ਅਸੀਂ ਨਾ ਬਾਹਰ ਭੇਜਣੇ ਸੀ ਕੱਪੜੇ, ਠੰਡ ਵਾਲੇ ਕੱਪੜੇ, ਉਦੋਂ ਦੇ ਆਉਣ ਲੱਗੇ ਆ।
ਅੱਛਾ ਅੱਛਾ, ਇਹਨਾਂ ਨੇ ਸ਼ਾਪ ਵੀ ਸ਼ਾਪ ਨੂੰ ਵੀ ਦੋ ਤਿੰਨ ਮਹੀਨੇ ਹੋਏ ਆ ਨਾ, ਤੇ ਤੁਸੀਂ ਅੱਗੇ ਲੈ ਗਏ ਆ ਕੱਪੜੇ?
ਹਾਂਜੀ ਹਾਂਜੀ ਹਾਂਜੀ। ਮੇਰਾ ਕਜ਼ਨ ਆ ਜੀ, ਉਹ ਕੈਨੇਡਾ ਗਿਆ, ਉਹ ਸਾਰੀ ਸ਼ੋਪਿੰਗ ਇੱਥੋਂ ਕਰਕੇ ਗਿਆ, ਸਾਰੀ ਸ਼ੋਪਿੰਗ ਇੱਥੋਂ ਕਰਕੇ ਗਿਆ ਬਾਈ ਉਹ।
ਠੀਕ ਆ ਠੀਕ ਆ। ਅੱਛਾ, ਇੱਥੋਂ ਕੀਤੀ ਆ। ਠੀਕ ਆ ਠੀਕ ਆ। ਤੇ ਕੱਪੜਾ ਕਿਵੇਂ ਇਹਨਾਂ ਦਾ, ਸਹੀ ਆ?
ਕੱਪੜਾ ਜੀ ਬਹੁਤ ਸਿਰੇ ਦਾ ਕੱਪੜਾ। ਅਸੀਂ ਹੁਣ ਯੂ ਐਸ ਏ ਕੱਪੜਾ ਭੇਜਿਆ ਸੀਗਾ, ਮੇਰੇ ਆਪਣੇ ਚਾਚੇ ਦਾ ਮੁੰਡਾ ਹੀ ਆ ਆਪਣੇ ਪਿੰਡੋਂ।
ਠੀਕ ਹੈ, ਇੱਥੋਂ ਭੇਜਿਆ।
ਹਾਂਜੀ ਹਾਂਜੀ ਹਾਂਜੀ, ਇੱਥੋਂ ਲੈ ਕੇ ਭੇਜਿਆ ਉਹਨੂੰ, ਕੋਰੀਅਰ ਕਰਤਾ ਉਹਨੂੰ ਤਾਂ।
ਠੀਕ ਆ, ਮੰਨ ਕੇ ਚੱਲ ਮਨ ਨੂੰ ਲੱਗਾ ਕੱਪੜਾ ਤੁਹਾਡੇ।
ਹਾਂਜੀ।
ਠੀਕ ਆ ਠੀਕ ਆ। ਕੱਪੜੇ ਬਾਹਰ ਬੂਰ ਵੀ ਭੇਜਦੇ ਆ?
ਹਾਂਜੀ ਵੀਰੇ, ਬਾਹਰ ਭੇਜਦੇ ਆ।
ਠੀਕ ਆ।
ਆ ਯੂ ਐਸ ਏ ਗਏ ਆ ਵੀਰੇ,
ਯੂ ਐਸ ਏ ਕਿਵੇਂ ਭੇਜਿਆ, ਕੋਰੀਅਰ ਕਰਦੇ ਆ?
ਕੋਰੀਅਰ ਕੋਰੀਅਰ।
ਉਹ ਵੀ ਤੁਸੀਂ ਕਰਦੇ ਹੋ?
ਹਾਂਜੀ ਹਾਂਜੀ,
ਲੈ ਵੀ ਕੋਰੀਅਰ ਦਾ ਵੀ ਪੱਕਾ ਪ੍ਰਬੰਧ ਆ, ਕਿਸੇ ਵੀ ਦੇਸ਼ 'ਚ ਬੰਦਾ ਬੈਠਾ ਬਾਹਰ ਅੰਦਰ, ਮੰਨ ਕੇ ਚੱਲ ਕੈਨੇਡਾ, ਅਮਰੀਕਾ, ਠੰਡ ਆ, ਪੂਰੇ ਵਧੀਆ ਕੱਪੜੇ ਬਾਈ ਨੇ ਦਿਖਾਏ ਆਪਾਂ ਨੂੰ, ਬਿੱਲ ਵੀ ਦਿਖਾਇਆ ਤੁਹਾਨੂੰ।
ਪੂਰੇ ਜੀ। ਬਿੱਲ ਵੀ ਦਿਖਾਤਾ ਅੱਛਾ।
ਆ ਵੀ ਸ਼ਰਟਾਂ ਵੀ ਬਾਕ ਮਾਰ ਰੱਖੀ ਪਿਆ ਬਾਈ ਤੂੰ ਹੈ,
ਹਾਂ ਵੀਰੇ, ਸਾਰੀਆਂ ਸਟਿਚ ਵੀਰੇ, ਪੂਰੀਆਂ ਵਧੀਆ ਸ਼ਰਟਾਂ ਵਾ।
ਸਟਿਚ ਆ। ਠੀਕ ਆ ਠੀਕ ਆ।
ਆਹ ਡਬਲ ਪਾਕਟ ਵਾਲੀਆਂ ਵਾ।
ਅੱਛਾ, ਡਬਲ ਪੋਕਟ ਬਾਈ ਜਿਹੜੀ ਚੱਲਦੀ ਅੱਜ ਕੱਲ ਦੇ, ਆਹ ਚੀਜ਼ ਚੱਲਦੀ ਅੱਜ ਕੱਲ, ਸੋਹਣੀ ਲੱਗਦੀ ਜਿਹੜੀ ਹੈ ਨਾ, ਮਤਲਬ ਕਿ ਤੁਸੀਂ ਟ੍ਰੈਂਡ ਦੇ ਹਿਸਾਬ ਨਾਲ ਚੀਜ਼ ਲਿਆਈ ਹੋਈ ਆ।
ਹਾਂ, ਜਿਹੜੀ ਡਬਲ ਪਾਕਟ ਚੱਲਦੀ ਆ, ਆਹ ਚੀਜ਼ ਚੱਲਦੀ ਆ। ਹਾਂ, ਆਹ ਡਬਲ ਟ੍ਰੈਂਡ ਦੇ ਹਿਸਾਬ ਨਾਲ, ਜਿਵੇਂ ਆਹ ਆਹ ਸਿਆਲਾਂ ਵਾਲੀਆਂ ਪੂਰੀਆਂ ਵਧੀਆ, ਕੁਛ ਨਹੀਂ ਪਾਉਣ ਦੀ ਲੋੜ ਜੀ।
ਠੀਕ ਆ, ਓਕੇ ਓਕੇ। ਮਤਲਬ ਅੱਛਾ, ਡੀਜ਼ਲ ਦੀਆਂ ਫਸਟ ਕਾਪੀ, ਇਹ ਬਹੁਤ ਸਟਿਚ ਆ ਕੱਪੜਾ, ਦਿਖਾਈ ਕੋਮਲ ਕਲੋਜ਼ ਤੋਂ ਪੂਰਾ ਯਾਰ, ਮਤਲਬ ਕਿ ਕੰਫਰਟੇਬਲ ਕੱਪੜਾ ਟੋਟਲੀ ਹੈ ਨਾ,
ਜਿਵੇਂ ਆਹ ਡੀਜ਼ਲ ਦੀਆਂ ਫਸਟ ਕਾਪੀ ਆਉਂਦੀਆਂ। ਹਾਂ ਹਾਂ, ਪੂਰਾ ਕੱਪੜਾ ਪੂਰਾ ਵਧੀਆ ਵੀਰੇ। ਹਾਂ, ਕੰਫਰਟੇਬਲ ਕੱਪੜਾ। ਇਹ ਚ ਕਲਰ ਆ ਗਏ ਵੀਰੇ ਅੱਡੋ। ਫਸਟ ਕਾਪੀ ਫੁੱਲ ਬਾਜੂ ਵੀਰੇ, ਫੁੱਲ ਬਾਜੂ।
ਫੁੱਲ ਬਾਜੂ ਆ ਨੀਚੇ ਦੀ ਪਾਉਣ ਨੂੰ ਹਨਾ, ਮੋਟਾ ਕੱਪੜਾ।
ਆਹ ਫੁੱਲ ਬਾਜੂ ਕਲਰ ਇਹ ਚ ਵੇਖ ਲਓ, ਆਹ ਵੇ ਫੁੱਲ ਬਾਜੂ, ਠੀਕ ਆ।
ਠੀਕ ਆ ਠੀਕ ਆ।
ਹਾਂਜੀ ਵੀਰੇ, ਆਹ ਕੋਟ ਆ ਗਏ, ਡਬਲ ਸਾਈਡ ਆ ਵੀਰੇ, ਦੋਨੇ ਸਾਈਡਾਂ ਪੈਂਦੀਆਂ, ਦੋਨੇ ਸਾਈਡਾਂ ਪੈਂਦੀਆਂ।
ਅੱਛਾ, ਦੋਨੇ ਸਾਈਡਾਂ ਪੈਂਦੀਆਂ। ਹਾਂ, ਇਹਦਾ ਯਾਰ ਤੂੰ ਬਾਹਲਾ ਮਹਿੰਗਾ ਲਾ ਜਾਂਦਾ ਹੋਵੇਗਾ ਹੈ?
ਨਹੀਂ ਵੀਰੇ, ਜਾਇਜ਼ ਜਿਹਾ ਰੇਟ ਆ ਤੇਰਾਂ ਸੌ, ਪੱਕੀ ਗੱਲ ਆ ਵੀਰੇ, ਡਬਲ ਸਾਈਡ।
ਪੱਕੀ ਗੱਲ ਆ ਯਾਰ? ਯਾਰ ਰੇਟ ਹੀ ਬਹੁਤ ਤੇਰਾ ਜਾਇਜ਼ ਆ ਬਾਈ।
ਹਾਂ, ਆਹ ਆਪਣੇ ਕੋਲੇ ਆ ਗਈ ਵੀਰੇ ਵਾਰਸਿਟੀ, ਯੂ ਐਸ ਏ ਸਟਾਈਲ ਆ ਵੀਰੇ ਇਹ।
ਅੱਛਾ, ਯੂ ਐਸ ਏ ਸਟਾਈਲ ਵੀ ਬਹੁਤ ਸੋਹਣਾ ਨਾ।
ਹਾਂ, ਯੂ ਐਸ ਏ ਸਟਾਈਲ ਆ ਵੀਰੇ। ਆਹ ਦੇਖੋ, ਫਸਟ ਕਾਪੀਆਂ ਪੂਰਾ।
ਇੱਕ ਆਹ ਕਲਰ ਹੈ ਇਹ ਚ,
ਇਹ ਅੱਠ ਸੌ ਰੁਪਈਆ ਵੀਰੇ ਇਹਦਾ।
ਤੇ ਇਹਦਾ ਕੀ ਰੇਟ ਲਾਤਾ? ਅੱਠ ਸੌ ਯਾਰ।
ਹਾਂ, ਦੋ ਕਲਰ ਆ ਇਹਦੇ ਵਿੱਚ ਵੀਰੇ।
ਬਾਈ ਯਾਰ ਦੇਖੋ ਯਾਰ, ਅੱਠ ਸੌ ਰੁਪਿਆ ਯਾਰ, ਕਿੰਨੀ ਸੋਹਣੀ ਚੀਜ਼, ਮੋਟਾ ਬਹੁਤ ਆ ਸਟੱਫ ਯਾਰ, ਰੂਹ ਵਰਗਾ ਮਿੱਤਰੋ ਜਮਾ, ਐ ਪਤਾ ਹੀ ਨਹੀਂ ਲੱਗਣਾ ਪਾਏ ਦਾ ਲਫਾਫਾ ਪਾਇਆ ਹੁੰਦਾ ਆ ਬਾਈ ਹੈ।
ਆਹ ਕੋਲੰਬੀਆ ਦੇ ਆ ਗਏ। ਹਾਂ ਵੀਰੇ, ਆਹ ਵੇਖੋ, ਖੋਲ ਕੇ ਦੇਖੋ। ਲੈ ਵੀਰੇ, ਲੈ।
ਐ ਨਹੀਂ ਕੋਈ ਮਤਲਬ ਕਿ ਪਾਣੀ ਪੂਣੀ ਮੀਂਹ ਕਣੀ ਚ ਚੱਕਰ ਹੀ ਨਹੀਂ ਕੋਈ, ਕੱਪੜੇ ਭੇਜ ਜਾਣਗੇ ਹਨਾ।
ਹਾਂ, ਕੁਆਲਿਟੀ ਵਾਲੀ। ਹਾਂ, ਨਾ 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 ਨਾ, ਜਮਾਂ ਹੀ ਨਹੀਂ ਵੀਰੇ। ਇਹ ਚ ਦੋ ਕਲਰ ਆਉਂਦੇ ਆ। ਆਹ ਵੇਖੋ,
ਠੀਕ ਹੈ। ਲੈ ਵੀ ਜਿਵੇਂ ਅੱਜ ਕੱਲ ਮੁੰਡੇ ਫੰਕੀ ਜਿਹਾ ਸਟਾਈਲ ਹੁੰਦਾ ਯੈਂਕੀ ਜਿਹੇ ਮੁੰਡਿਆਂ ਵਾਸਤੇ, ਇਹ ਵੀ ਰੱਖੀ ਪਿਆ ਹੈ।
ਜੈਂਕੇ ਮੁੰਡਿਆਂ ਦੀ ਫਸਟ ਕਾਪੀ ਵੇਖੋ, ਪ੍ਰਿੰਟ ਦੇਖੋ ਵੀਰੇ ਪੂਰਾ ਵਧੀਆ।
ਠੀਕ ਹੈ ਠੀਕ ਹੈ।
ਇਹ ਵੀਰੇ ਚਾਰ ਸੌ ਰੁਪਈਆ ਵੀਰੇ।
ਇਹਦਾ ਕੀ ਪ੍ਰਾਈਸ ਆ?
ਵੀਰੇ ਸਾਰਾ ਪੂਰਾ ਵੀਰੇ।
ਪੂਰਾ ਸਟੈਚ ਆ ਕੋਮਲ, ਦਿਖਾ
ਇਹ ਵੀ ਵੀਰੇ ਸ਼ੈਕਟ ਆ।
ਸ਼ੈਕਟ ਆ। ਤੇ ਇਹਦਾ ਕੀ ਪ੍ਰਾਈਸ ਰੱਖਿਆ?
ਹਾਂਜੀ, ਇਹ ਬਲੈਕ, ਇਹ ਵੀਰੇ ਬਸ ਸਾਢੇ ਬਾਰਾਂ ਸੌ ਰੁਪਈਆ।
ਸਿਰਫ ਹੀ ਯਾਰ ਪੂਰਾ ਮੋਟਾ।
ਕੱਪੜਾ ਵੇਖੋ ਲੈ, ਪੂਰਾ ਟਾਵਲ ਪੂਰਾ।
ਅੱਛਾ, ਟਾਵਲ ਲੱਗਿਆ ਬਾਈ, ਦੇਖੋ ਟਾਵਲ।
ਆ ਵੀਰੇ ਨੌ ਸੌ ਦੀ ਆ।
ਅੱਛਾ, ਨੌ ਸੌ ਦੀ।
ਨੌ ਸੌ ਤੋਂ ਲੈ ਕੇ ਵੀਰੇ ਸਾਢੇ ਬਾਰਾਂ ਸੌ ਤੱਕ ਆ। ਵੀਰੇ ਸ਼ਾਕਟ।
ਇਹ ਸ਼ਰਟ ਆ।
ਆ ਵੇਖੋ, ਗੁੱਚੀ ਦੀ ਫਸਟ ਕਾਪੀਆਂ, ਸ਼ਰਟ ਟਾਈਪ ਹੁੰਦੀ ਆ ਵੀਰੇ।
ਅੱਛਾ ਅੱਛਾ ਜੀ, ਜਿਹੜੀ ਸ਼ਰਟ ਟਾਈਪ ਹੁੰਦੀ ਆ, ਬਹੁਤ ਸੋਹਣੇ। ਚ ਕਿੰਨੇ ਕਲਰ ਆ?
ਇਹ ਚ ਦੋ ਕਲਰ ਆ ਵੀਰੇ, ਬਲੈਕ ਤੇ ਆ ਤੇ ਵਾਈਟ, ਤਿੰਨ ਕਲਰ ਆਉਂਦੇ।
ਠੀਕ ਹੈ।
ਸਾਢੇ ਬਾਰਾਂ ਸੌ ਰੁਪਏ ਵੀਰੇ ਸਿਰਫ ਵੀਰੇ, ਸਾਢੇ ਬਾਰਾਂ ਸੌ।
ਸਿਰਫ ਇਹ ਸਾਢੇ ਬਾਰਾਂ ਸੌ ਦੇ ਆ। ਕੋਈ ਜਿਹੜਾ ਕਸਟਮਰ ਜੁੜਦਾ ਤੇ ਬਾਈ ਦੀ ਆਫ ਰੱਖੀ ਆ ਵੀ ਇਹਨਾਂ ਤੇ ਚਾਲੀ ਪਰਸੈਂਟ, ਇਹਨਾਂ ਚ ਕੋਈ ਵੀ ਚੀਜ਼ ਲੈ ਸਕਦਾ।
ਕੁੜਤੇ ਪਜਾਮੇ ਨਾਲ ਪਾਉਣ ਵਾਲੀਆਂ ਵੀ ਆ ਗਈਆਂ।
ਅੱਛਾ, ਕੁੜਤੇ ਪਜਾਮੇ ਨਾਲ ਲੈ ਵੀ ਜਿਹੜੇ ਬੰਦੇ ਕੁੜਤੇ ਪਜਾਮੇ ਦੇ ਸ਼ੌਕੀਨ ਆ, ਉਹਨਾਂ ਵਾਸਤੇ ਵੀ ਬਾਈ ਨੇ ਦਿੱਤੀ ਆ, ਡਿਸਪਲੇ ਕੀਤੀ, ਆਫਰ ਕੀਤੀ ਆ ਬਾਈ ਨੇ।
ਆ ਜੈਂਟ ਦਾ ਆ ਗਿਆ ਵੀਰੇ ਆਪਣੇ ਕੋਲ ਕੋਲ। ਇਹ ਵੀਰੇ ਸਾਢੇ ਚੌਦਾਂ ਸੌ ਰੁਪਏ ਵੀਰੇ।
ਠੀਕ ਠੀਕ ਹੈ, ਠੀਕ
ਆਪਣਾ ਵੀਰੇ ਰੇਟ ਉੱਤੇ ਲਿਖ ਕੇ ਲਾਇਆ ਹੁੰਦਾ, ਇਹ ਨਹੀਂ ਕੋਈ ਪਸੰਦ ਆ ਜੀ ਕਿਸੇ ਬੰਦੇ ਨੂੰ ਵੀ ਆਹ ਪਸੰਦ ਆ ਗਈ, ਦੁਕਾਨਦਾਰ ਦੋ ਸੌ ਰੁਪਏ ਵਧਾ ਦਿੰਦਾ, ਪਰ ਆਪਣਾ ਨਹੀਂ, ਆਪਣਾ ਸਾਰਾ ਰੇਟ ਉੱਤੇ ਲਾਇਆ ਪਹਿਲਾਂ ਹੀ Fix rate.
ਠੀਕ ਹੈ। ਹਾਂ, ਠੀਕ ਹੈ। ਪਹਿਲੇ ਰੇਟ ਫਿਕਸ ਆ ਤੁਹਾਡਾ?
ਹਾਂਜੀ, ਆਪਾਂ ਹੁਣ ਬਾਪੂਆਂ ਨੂੰ ਵੀ ਨਾਰਾਜ਼ ਨਹੀਂ ਕਰਨਾ।
ਅੱਛਾ, ਬਾਪੂਆਂ ਵਾਸਤੇ ਵੀ ਤੋਹਫਾ ਲਿਆਇਆ, ਇਹਨਾਂ ਵਿੱਚ ਵੀ ਟਾਵਲ ਲੱਗਿਆ ਵਾ।
ਹਾਂ, ਪੂਰਾ ਤਾਵਲ ਵਧੀਆ ਵੀਰੇ, ਵੀ ਖੁਸ਼ ਕਰਤੇ ਆਪਾਂ।
ਠੀਕ ਹੈ, ਠੀਕ ਹੈ। ਲੈ ਵੀ ਕੋਈ ਬਜ਼ੁਰਗ ਬੰਦਾ ਹੁੰਦਾ, ਕੋਈ ਪਾਉਂਦਾ ਜਿਵੇਂ ਕੁੜਤਾ ਪਜਾਮਾ ਜਾਂ ਕੱਪੜੇ ਪਾਉਂਦਾ, ਉਹਦੇ ਵਾਸਤੇ ਪਰਫੈਕਟ ਚੀਜ਼ ਆ। ਬਹੁਤ ਨਿੱਘੀ ਚੀਜ਼ ਆ, ਇਹ ਨਹੀਂ ਵੀ ਠੰਡ ਲੰਘ ਜੂ ਬਾਈ ਦੀ। ਹਾਂ,
ਐਡੀਡਾਸ ਦੀ first copy ਆਹ ਦੇ।
total fast ਕਾਪੀ ਆ ਤੁਹਾਡੇ ਕੋਲੇ ਕੱਪੜਾ।
ਹਾਂ, ਕੱਪੜਾ ਪੂਰਾ ਵਧੀਆ,
ਇਹ ਚ ਕਲਰ ਕਿੰਨੇ? ਇਹ ਚ ਕਲਰ ਬਹੁਤ ਆ ਬਾਈ।
ਕਲਰ ਵਾਧੂ ਆ ਵੀਰੇ। ਆਹ ਦੇਖੋ
ਕਲਰ ਤਾਂ ਤੁਸੀਂ ਇੱਥੇ ਆ ਕੇ ਆਏ ਹੋਣਾ ਵੀ ਲਈਏ ਕਿਹੜਾ ਤੇ ਛੱਡੀਏ ਕਿਹੜਾ, ਇੰਨੇ ਬਾਈ ਕੋਲੇ ਕਲਰ ਆ, ਇੰਨੀ ਕੁਆਲਿਟੀ ਆ
ਸੀਕੇ ਦੀ ਫਸਟ ਕਾਪੀ, ਸਾਰਾ ਵੀਰੇ ਐਕਸਪੋਰਟ ਦਾ ਮਾਲ ਆ।
ਟੋਟਲੀ।
ਹਾਂ, ਟੋਟਲੀ ਵੀਰੇ। ਆਹ ਦੇਖੋ ਬਲੈਕ, ਆਹ ਵੇਖੋ ਬਲੈਕ ਵੀਰੇ।
ਠੀਕ ਹੈ। ਤੇ ਇਹਦਾ ਰੇਟ ਕੀ ਆ ਬਾਈ?
ਵੀਰੇ ਸਾਢੇ ਬਾਰਾਂ ਸੌ, ਹਜ਼ਾਰ ਤੋਂ ਸਾਢੇ ਬਾਰਾਂ ਸੌ, ਸਾਢੇ ਗਿਆਰਾਂ ਸੌ ਤੋਂ ਲੈ ਕੇ।
ਸਾਢੇ ਗਿਆਰਾਂ ਸੌ ਰੇਟ ਆ ਇਹਦਾ। ਆ ਬਲੈਕ ਦਾ ਸਾਢੇ ਗਿਆਰਾਂ ਸੌ ਰੇਟ ਆ।
ਹਾਂ,
ਬਹੁਤ ਸੋਹਣੀ ਚੀਜ਼ ਆ ਬਾਈ ਇਹ।
ਇਹ ਵੀਰੇ ਸੀਕੇ ਦੀ ਫਸਟ ਕਾਪੀ ਹੈ, ਜੀਨ ਨਾਲ ਬਹੁਤ ਵਧੀਆ ਲੱਗਦੀ ਹੈ।
ਠੀਕ ਆ, ਠੀਕ ਆ। ਆ ਆ ਵੀ ਲਾਏ ਆਪਣੇ ਕੀ ਆ ਹੁੱਡੀਆਂ?
ਹਾਂਜੀ, ਇਹ ਵੀਰੇ ਆਵੇ ਬਲੈਂਸੀਗਾ ਦਾ ਆ ਗਿਆ, ਸਾਰਾ ਵੀਰੇ ਐਕਸਪੋਰਟ ਦਾ ਮਾਲ ਹੀ ਆ।
ਠੀਕ ਆ,
ਆਹ ਵੇਖੋ ਟੋਟਲੀ ਟੋਟਲੀ ਵੀਰੇ, ਟੋਟਲੀ ਜਲਦੀ ਜਿਵੇਂ ਆ ਗਈਆਂ ਫਸਟ ਕਾਪੀਆਂ ਸਾਰੀਆਂ ਵੀਰੇ।
ਟੋਟਲੀ ਹੋ ਜਮਾਈ ਮਾੜਾ ਜਿਹਾ। ਠੀਕ ਹੈ, ਓਕੇ ਓਕੇ।
ਆ ਆਹ ਕਲਰ ਦੇਖੋ, ਸਾਰੀਆਂ ਫਸਟ ਕਾਪੀਆਂ ਨੇ। ਇਹ ਮਾਲ ਬਾਹਰ ਐਕਸਪੋਰਟ ਹੁੰਦਾ ਸਾਰਾ, ਜਿੰਨਾ ਵੀ ਹੈਗਾ ਆਪਣੇ ਕੋਲੇ ਸਾਰਾ।
ਅੱਛਾ, ਮਤਲਬ ਕਿ ਹੈਗੀ ਆ ਤੁਹਾਡੇ ਕੋਲੇ ਫੈਸਿਲਿਟੀ ਦਿੰਦੇ ਹੋ।
ਪੂਰੀ ਪੂਰੀ ਵੀਰੇ ਫੁੱਲ ਫੁੱਲ ਦਿੱਤੀ ਹੈ, ਪੂਰੀ ਫੁੱਲ
ਠੀਕ ਬਾਈ, ਵਿਜ਼ਿਟ ਜ਼ਰੂਰ ਕਰਿਓ, ਬਾਈ ਦੀ ਬਹੁਤ ਸੋਹਣੀ ਕੁਆਲਿਟੀ ਆ। ਜੇ ਤੁਸੀਂ ਇੱਕ ਵਾਰ ਆਓਗੇ, ਜਿੱਥੋਂ ਤੱਕ ਮੈਨੂੰ ਲੱਗਦਾ ਦੁਬਾਰਾ ਵਾਰੀ-ਵਾਰੀ ਆਓਗੇ। ਫੁੱਲ ਫੈਸਿਲਿਟੀ ਆ ਬਾਈ ਦੀ, ਬਾਹਰ ਅੰਦਰ ਭੇਜਣੇ ਆ, ਵਿਦੇਸ਼ 'ਚ ਭੇਜਣੇ ਆ ਕੱਪੜੇ, ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ।
ਫੁੱਲ ਵੀਰੇ, ਫੁੱਲ
ਬਾਈ ਕੰਟੈਕਟ ਨਹੀਂ ਆਉਂਦਾ ਬਾਈ, ਜ਼ਰੂਰ ਵਿਜ਼ਿਟ ਕਰੋ। ਬਹੁਤ ਵਧੀਆ ਬੰਦਾ, ਨਾਈਸ ਬੰਦਾ, ਨਾਈਸ ਪਰਸਨ ਆ, ਕਿਉਂਕਿ ਮੈਂ ਹੀ ਮੀਟ ਕੀਤਾ ਪਹਿਲਾਂ ਇੱਕ ਦੋ ਵਾਰ ਤੇ ਬਹੁਤ ਸੋਹਣੀ ਕੁਆਲਿਟੀ ਹੈ ਤੇ ਗਾਰੰਟੀ ਵਾਲੀ ਫੁੱਲ ਆ ਬਾਈ।
ਗਾਰੰਟੀ।
ਨੜਿਨਵੇਂ ਇੱਕ ਅਠਤਾਲੀ ਬਿਆਲੀ ਇੱਕ ਸੌ ਵੀਹ ਬਾਈ ਦਾ ਕੰਟੈਕਟ ਆ, ਕਿਸੇ ਵੀ ਵੇਲੇ ਕੰਟੈਕਟ ਕਰੋ ਤੁਸੀਂ ਤੇ ਇੱਥੇ ਵਿਜ਼ਿਟ ਜ਼ਰੂਰ ਕਰੋ ਇੱਕ ਵਾਰੀ ਤੇ ਤੁਹਾਨੂੰ ਆਪੇ ਪਤਾ ਲੱਗ ਜੂ ਹਾਂ ਵੀ ਕੁਆਲਿਟੀ ਹੈਗੀ ਆ।